ਗਿਆਨੀ ਜੀ, ਜੇਕਰ ਆਪਾਂ ਗੱਲ ਕਰੀਏ gurudwara ਸਾਹਿਬ ਦੇ ਬਾਹਰ ਜਦੋਂ ਧੰਨ ਧੰਨ ਸ਼੍ਰੀ guru granth sahib ਜੀ ਦੇ ਦਰਸ਼ਨ ਕਰਨ ਲਈ ਜਾਣਾ ਹੁੰਦਾ ਤਾਂ ਵੱਡੇ ਵੱਡੇ ਅੱਖਰਾਂ ਵਿੱਚ ਲਿਖਿਆ ਹੁੰਦਾ ਕਿ ਆਪਣੇ ਮੋਬਾਈਲ ਆਫ ਕਰੋ। ਪਰ ਆਪਾਂ ਜੋ ਦੇਖਦੇ ਹਾਂ, ਸੰਗਤ ਜਦੋਂ ਧੰਨ ਧੰਨ ਸ਼੍ਰੀ guru granth sahib ਜੀ ਦੀ ਹਾਜ਼ਰੀ ਵਿੱਚ ਬੈਠੀ ਹੁੰਦੀ ਹੈ ਤਾਂ ਉਹ ਗੁਟਕਾ ਸਾਹਿਬ ਜੀ ਤੋਂ ਬਾਣੀ ਪੜ੍ਹਨ ਦੀ ਜਗ੍ਹਾ ਮੋਬਾਈਲ ਤੋਂ ਬਾਣੀ ਪੜ੍ਹਦੀ ਹੈ। ਕਿੱਥੋਂ ਤੱਕ ਸਹੀ ਹੈ?
ਦੇਖੋ ਜੀ, ਵੈਸੇ ਤਾਂ ਸਾਨੂੰ ਨਾ ਗੁਰੂ ਸਾਹਿਬ ਨੇ ਸਾਨੂੰ ਦਿੱਤੀ ਗੁਰਬਾਣੀ ਦੇ ਗੁਟਕੇ ਪੋਥੀਆਂ।
ਜੀ।
ਪਿੱਛੇ ਆਪਾਂ ਬਾਬਾ ਦੀਪ ਸਿੰਘ ਜਨਮ ਦਿਹਾੜਾ ਮਨਾ ਕੇ ਹਟੇ ਹੁਣ ਆਹ ਪਿੱਛੇ 26 27 ਤਰੀਕ ਨੂੰ।
ਜੀ।
ਤੇ ਬਾਬਾ ਦੀਪ ਸਿੰਘ ਜੀਵਨ ਪੜ੍ਹੋ, ਬਾਬਾ ਦੀਪ ਸਿੰਘ ਜੀ ਨੇ ਦਮਦਮਾ ਸਾਹਿਬ ਧਰਤੀ ਜਿੱਥੇ ਬਹੁਤ ਚਾਰ guru granth sahib ਦੇ ਮਹਾਰਾਜ ਦੇ ਸਰੂਪ ਦੇ ਉਤਾਰੇ ਕੀਤੇ, ਇੱਕ baba ji ਨੇ ਅਰਬੀ ਚ guru granth sahib ਸਰੂਪ ਲਿਖਣਾ ਕੀਤਾ।
ਜੀ।
ਉੱਥੇ ਬਹੁਤ ਸਾਰੇ ਗੁਰਬਾਣੀ ਦੇ ਗੁਟਕੇ, ਗੁਰਬਾਣੀ ਦੀਆਂ ਪੋਥੀਆਂ ਲਿਖਣਾ ਕੀਤੀਆਂ, ਜੋ ਸਿੱਖਾਂ ਦੇ ਘਰ ਘਰ ਪਹੁੰਚਾਈਆਂ ਤਾਂ ਕਿ ਸਿੱਖ ਗੁਰਬਾਣੀ ਨੂੰ ਪੜ੍ਹ ਕੇ ਆਪਣੇ ਜੀਵਨ ਨੂੰ ਸਫਲਾ ਕਰ ਸਕਣ।
ਜੀ।
ਅੱਜ ਬੜੀ ਦੁੱਖ ਦੀ ਗੱਲ ਹੈ, ਮੋਬਾਈਲ ਫੋਨ ਠੀਕ ਹੈ, ਮੋਬਾਈਲ ਜਿਹੜਾ ਹੈ ਸਾਡੇ ਲਈ ਬਹੁਤ ਵੱਡੀ ਇਹ ਸਹੂਲਤ ਹੈ, ਜਿਹਦੇ ਨਾਲ ਆਪਾਂ ਇੱਥੇ ਬੈਠੇ ਦੇਸ਼ਾਂ ਵਿਦੇਸ਼ਾਂ 'ਚ ਗੱਲਬਾਤ ਕਰ ਸਕਦੇ ਹਾਂ। ਇਹਦੇ ਰਾਹੀਂ ਆਪਾਂ ਲਾਹਾ ਵੀ ਖੱਟ ਸਕਦੇ, ਸਾਨੂੰ ਘਾਟਾ ਵੀ ਹੋ ਰਿਹਾ। ਘਾਟਾ ਕਿਵੇਂ ਹੋ ਰਿਹਾ ਹੈ ਕਿ ਅੱਜ ਅਸੀਂ ਗੁਰਬਾਣੀ ਦੇ ਗੁਟਕੇ ਪੋਥੀਆਂ ਬਿਲਕੁਲ ਤਿਆਗ ਦਿੱਤੇ ਨੇ। ਜੇ ਸਾਡੇ ਕੋਲ ਕੋਈ ਸਾਧਨ ਨਹੀਂ ਹੈ, ਆਪਾਂ ਸਫ਼ਰ ਕਰ ਰਹੇ ਹਾਂ, ਟ੍ਰੇਨ 'ਚ ਬੈਠੇ ਹੋਏ ਹਾਂ, ਗੁਟਕਾ ਸਾਹਿਬ ਸਾਡੇ ਕੋਲ ਕੋਲ ਨਹੀਂ ਹੈ, ਤੇ ਆਪਾਂ ਉਦੋਂ ਮੋਬਾਈਲ ਦਾ ਇਸਤੇਮਾਲ ਕਰ ਸਕਦੇ ਮਜਬੂਰੀ ਵੱਸ ਹੋਣ ਕਰਕੇ। ਪਰ ਜਦੋਂ ਘਰ 'ਚ ਗੁਟਕੇ ਹਨ, ਪੋਥੀਆਂ ਹਨ, ਪੋਥੀਆਂ ਤੋਂ ਪ੍ਰਕਾਸ਼ ਕਰਕੇ ਸਾਨੂੰ ਗੁਰਬਾਣੀ ਪੜ੍ਹਨੀ ਚਾਹੀਦੀ ਹੈ। ਬੜਾ ਦੁੱਖ ਹੁੰਦਾ ਹੈ ਕਿਉਂਕਿ ਇੱਥੇ ਦਾਸ ਕਾਫੀ ਲੰਮੇ ਸਮੇਂ ਸੇਵਾ ਨਿਭਾ ਰਿਹਾ, ਲੋਕਾਂ ਦੇ ਘਰੋਂ ਬੈਗ ਭਰ ਭਰ ਕੇ ਤੇ ਪੰਡਾਂ ਬੰਨ੍ਹ ਬੰਨ੍ਹ ਕੇ ਆਉਂਦੀਆਂ ਨੇ। ਪੁੱਛੀਦਾ ਕੀ ਹੈ ਜੀ? ਇਹ ਬਿਰਧ ਪੋਥੀਆਂ ਨੇ, ਹਾਲਾਂਕਿ ਵਿੱਚ ਗੁਟਕੇ ਪੋਥੀਆਂ ਨਵੀਆਂ ਹੁੰਦੇ ਹਨ। ਉਹ ਕਾਰਨ ਕੀ ਹੈ? ਬੱਚਿਆਂ ਦੇ ਵਿੱਚ, ਬਜ਼ੁਰਗਾਂ ਵਿੱਚ ਪੜ੍ਹਨ ਦੀ ਰੁਚੀ ਨਹੀਂ ਰਹੀ ਹੈ। ਸਤਿਗੁਰੂ ਜੀ ਨੇ ਕਿਹਾ ਸੀ ਨਾ ਵੀ ਉਹ ਦਾਦੇ ਕਾ ਖੋਲ ਡਿਠਾ ਖਜ਼ਾਨਾ, ਤਾਂ ਮੇਰਾ ਮਨ ਭਇਆ ਨਿਧਾਨਾ। ਖਜ਼ਾਨਾ ਕਿਹੜਾ ਹੈ? ਖਜ਼ਾਨਾ ਇਹ ਨਹੀਂ ਸੋਨਾ ਚਾਂਦੀ ਹੀਰੇ, ਖਜ਼ਾਨਾ ਨਹੀਂ ਹੈ, ਖਜ਼ਾਨਾ ਹੈ ਗੁਰਬਾਣੀ। ਸਾਨੂੰ ਵੈਸੇ ਕੋਸ਼ਿਸ਼ ਕਰਨੀ ਚਾਹੀਦੀ ਹੈ guru granth sahib ਦੀ ਪਾਵਨ ਬਾਣੀ ਜਿਹੜੀ ਹੈ ਪੋਥੀਆਂ ਦੇ ਰਾਹੀਂ ਸਾਨੂੰ ਪੜ੍ਹਨੀ ਚਾਹੀਦੀ ਹੈ, ਗੁਟਕੇ ਰਾਹੀਂ ਨਿਤਨੇਮ ਕਰਨਾ ਚਾਹੀਦਾ ਹੈ। ਫਿਰ ਸਤਿਗੁਰੂ ਮਹਾਰਾਜ ਸਾਨੂੰ ਖੁਸ਼ੀਆਂ ਪ੍ਰਾਪਤ ਹੋਣਗੀਆਂ।